1 ਤੋਂ 1.5 ਮਿੰਟ ਦੇ ਵਿੱਚ ਟਰਾਲੀ ਫੁੱਲ ਕਰਕੇ ਦੇਊਗਾ ਤੇ ਡੀਜ਼ਲ ਸਭ ਤੋਂ ਘੱਟ ਖਾਊਗਾ।
ਹਾਂਜੀ ਬਾਈ ਜੀ, ਹਾਂਜੀ। ਹਾਂ, ਡੀਜ਼ਲ ਸਭ ਤੋਂ ਘੱਟ ਖਾਊਗਾ ਬਾਈ ਜੀ।
ਇਹ ਚੈਲੰਜ ਆਪਣਾ ਜਿਹੜਾ ਮਰਜ਼ੀ ਇਹਦੇ ਬਰਾਬਰ Mud loader ਲਾ ਲਈਏ ਆਪਾਂ ਆਲ ਇੰਡੀਆ ਦੇ ਵਿੱਚ।
ਚੈਲੰਜ ਹੈ ਬਾਈ ਜੀ, ਚੈਲੰਜ ਹੈ। ਜਿਹੜਾ ਫਰਸ਼ ਕਿਸਾਨਾਂ ਨੂੰ ਦਿੱਕਤ ਆਉਂਦੀ ਸੀ ਪਹਿਲਾਂ ਵੀ 2-3 ਸਾਲ 3 ਸਾਲ ਚੱਲਦਾ ਸੀ, ਇਹਦੀ ਲਾਈਫ ਡਬਲ ਹੋ ਗਈ ਹੈ।
ਜੀ,
SS ਦਾ ਫਰਸ਼, ਸਟੀਲ ਦਾ ਜਿਹਨੂੰ ਕਹਿ ਦਿੰਦੇ ਆ।
ਪਹਿਲੀ ਕੰਪਨੀ ਬਣ ਗਈ ਜਿਹਨੇ ਸਟੀਲ ਦਾ ਫਰਸ਼ ਲਾਇਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਜੋ Parwindera and JS ਜਿਹੜੀ ਕੰਪਨੀ ਹਮੇਸ਼ਾ ਤੋਂ ਹੀ ਕਿਸਾਨਾਂ ਦੇ ਹੱਕ ਦੇ ਵਿੱਚ ਇੰਪਲੀਮੈਂਟ ਬਣਾਉਂਦੀ ਹੈ ਤੇ ਸਹੀ ਰੇਟ ਦੇ ਵਿੱਚ ਦਿੰਦੀ ਆ, ਜਿਹੜਾ ਰੇਟ ਵੀ ਕਿਸਾਨ ਵੀਰ ਆਪਣੇ ਅਫੋਰਡ ਵੀ ਕਰ ਸਕਦੇ ਨੇ।
side ਤੋਂ ਕੱਢ ਦੇ ਇਹਨੂੰ, ਸਾਈਡ ਇੱਧਰ ਵੀਡੀਓ ਆਉਂਦੀ ਸਾਈਡ ਤੋਂ ਜਾਓ।
ਉਹ ਕੰਪਨੀ ਦਾ ਇੱਕ ਅੱਜ ਬਹੁਤ ਵਧੀਆ ਲਾਂਚ ਇਵੈਂਟ ਹੈ ਮੇਨ ਪ੍ਰੋਡਕਟ ਦਾ। ਆਜੋ ਉਹਦੇ ਬਾਰੇ ਸਾਰੀ ਜਾਣਕਾਰੀ ਦਿੰਦੇ ਆ। ਇਹ ਵੀਰਾਂ ਨੇ ਜਦੋਂ ਫੈਕਟਰੀ ਚਲਾਈ ਸੀ ਤਾਂ ਇਹ ਜਿਹੜਾ ਇਹਨਾਂ ਦਾ ਨਾਮ ਹਰੇਕ ਕੰਪਨੀ ਦਾ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਨਾਮ ਬਣਿਆ ਹੋਇਆ। ਇਹਨਾਂ ਦੀ ਮੇਨ ਪ੍ਰੋਡਕਟ ਹੈਗਾ Mud loader, ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਵੱਧ Mud loader ਵਿਕਦਾ, ਉਹ Parwindera and JS company the mud loader ਅਜਿਹਾ ਇੰਪਲੀਮੈਂਟ ਸਾਬਤ ਹੋਇਆ ਜਿਨ੍ਹਾਂ ਨੇ ਬਾਈ ਹੋਰਾਂ ਦਾ ਨਾਮ ਬਣਾਤਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਣੀ ਇਸ ਜਰਨੀ ਨੂੰ ਇੱਥੇ ਤੱਕ ਪਹੁੰਚਦਿਆਂ ਨੂੰ?
ਬਾਈ ਜੀ, ਅੱਜ ਆਪਣੇ 9 ਸਾਲ ਹੋ ਗਏ ਇਸ ਫੈਕਟਰੀ ਨੂੰ ਚੱਲਦੇ ਨੂੰ।
ਜੀ,
ਹਾਂਜੀ, ਜਿਹਦਾ ਕਿ ਕਿਸਾਨਾਂ ਵੱਲੋਂ ਬਹੁਤ ਹੀ ਵਧੀਆ ਰਿਸਪੌਂਸ ਹੈਗਾ।
ਬਹੁਤ ਸੋਹਣਾ ਰਿਸਪੌਂਸ ਆ ਰਿਹਾ ਤੇ 9 ਸਾਲ ਹੋ ਗਏ ਤੁਹਾਨੂੰ ਚੱਲਦਿਆਂ ਨੂੰ। ਤੇ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਇੱਕ ਸਕਸੈਸਫੁਲੀ ਸੋਹਣਾ ਬਿਜ਼ਨਸ ਰਨ ਕਰ ਰਹੇ ਹੋ ਤੇ ਕਿਸਾਨਾਂ ਦੀ ਮਦਦ ਵੀ ਕਰ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਅੱਜ ਜਿਹੜਾ ਆਪਾਂ ਲਾਂਚ ਕੀਤਾ ਇਹ 9 ਸਾਲਾਂ ਬਾਅਦ, ਕਿਹੜਾ ਇੰਪਲੀਮੈਂਟ ਹੈ ਇਹ ਤੇ ਕੀ ਖਾਸੀਅਤਾਂ ਦੇ ਨਾਲ?
ਇਹ ਸਰ ਆਪਣੀ ਫੈਕਟਰੀ ਨੂੰ 9 ਸਾਲ ਪੂਰੇ ਹੋਣ ਤੇ ਆਪਾਂ ਇੱਕ 9 ਸਟਾਰ ਮਾਡਲ ਦੇ ਵਿੱਚ ਇੱਕ Mud loader ਨਵਾਂ ਅੱਜ ਲਾਂਚ ਕਰ ਰਹੇ ਹਾਂਗੇ,
ਜੀ, ਜਿਹੜਾ ਪਹਿਲਾਂ 7 ਤੱਕ ਹੀ ਆਉਂਦਾ ਸੀ, 9 ਸਟਾਰ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ Mud loader ਲਾਂਚ ਹੋ ਚੁੱਕਿਆ।
ਜਿਹੜਾ 7 ਤੱਕ ਆਉਂਦਾ ਸੀ। ਹਾਂਜੀ
ਤੇ ਇਹਦੇ ਵਿੱਚ ਕੀ ਕੀ ਚੇਂਜਸ ਲੈ ਕੇ ਆਇਆ?
ਬਾਈ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਫਰਸ਼ ਕਿਸਾਨਾਂ ਨੂੰ ਦਿੱਕਤ ਆਉਂਦੀ ਸੀ ਪਹਿਲਾਂ ਵੀ 2-3 ਸਾਲ 3 ਸਾਲ ਚੱਲਦਾ ਸੀ, ਇਹਦੀ ਲਾਈਫ ਡਬਲ ਹੋ ਗਈ ਹੈ।
ਜੀ, ਜਿਹੜੇ ਲਗਾਤਾਰ ਮਿੱਟੀ ਦਾ ਕੰਮ ਕਰਦੇ ਸੀ ਉਹਨਾਂ ਨੂੰ 2-3 ਸਾਲ ਬਾਅਦ Mud loader ਨਵਾਂ ਲੈਣਾ ਪੈਂਦਾ ਸੀ।
SS ਦਾ ਫਰਸ਼, ਸਟੀਲ ਦਾ ਜਿਹਨੂੰ ਕਹਿ ਦਿੰਦੇ ਆ। ਹਾਂ ਬਾਈ ਜੀ, ਹਾਂ, ਹੁਣ ਉਹ ਕਿਸਾਨਾਂ ਦਾ ਉਹ ਹੱਲ ਹੋ ਗਿਆ ਵੀ ਹੁਣ ਇਹ ਲੌਂਗ ਲਾਈਫ ਵਾਲਾ ਇਹਦੇ ਵਿੱਚ ਫਰਸ਼ ਆ ਗਿਆ SS steel ਦਾ, ਜਿਹੜੀ ਕਿ ਆਪਣੀ ਇਕੱਲੀ ਕੰਪਨੀ ਇਹ ਲਾ ਰਹੀ ਹੈ ਇਹਦੇ ਵਿੱਚ।
ਜੀ, ਪਹਿਲੀ ਕੰਪਨੀ ਬਣ ਗਈ ਜਿਹਨੇ ਸਟੀਲ ਦਾ ਫਰਸ਼ ਲਾਇਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਜੀ, ਤੇ ਇਸ ਤੋਂ ਇਲਾਵਾ ਬਾਈ ਜਿਵੇਂ ਆਹ ਕਵਰ ਵੀ ਦੇਖ ਸਕਦੇ ਆਪਾਂ ਵੀ ਇਹ ਪੀਟੀਓ ਸਾਫਟ ਨੂੰ ਪ੍ਰੋਟੈਕਟ ਕਰਨ ਦੇ ਲਈ।
ਹਾਂ ਬਾਈ ਜੀ, ਸੇਫਟੀ ਕਵਰ ਹੈਗਾ। ਕਈ ਵਾਰ Tractor ਲੱਗ ਜਾਂਦਾ ਸੀ ਜਾਂ ਕੱਪੜਾ ਵਗੈਰਾ ਇਹਨਾਂ ਲਿਪਟਣ ਦੀ ਦਿੱਕਤ ਆ ਸਕਦੀ ਕਿਸਾਨਾਂ ਨੂੰ, ਉਹਨੂੰ ਕਵਰ ਕਰਨ ਵਾਸਤੇ ਵਿੱਚ ਇਹ ਲਾਇਆ ਗਿਆ ਇਹਦੇ ਵਿੱਚ ਸੇਫਟੀ ਕਵਰ।
ਜੀ, ਤੇ ਇੱਕ ਬਾਈ ਆਪਾਂ ਟਾਇਰਾਂ ਦੇ ਵਿੱਚ ਵੀ ਮੈਨੂੰ ਲੱਗਦਾ ਚੇਂਜ ਲੱਗ ਰਿਹਾ, ਮੈਂ ਪਹਿਲਾਂ ਵਾਲਾ।
ਹਾਂ, ਟਾਇਰ ਬਾਈ ਜੀ ਇਹ Tractor ਗੁੱਡੀ ਦੇ ਵਿੱਚ ਲਾਤੇ ਨੇ, ਇਹ ਨਵੇਂ ਵੈਰੀਐਂਟ ਦੇ ਵਿੱਚ ਜਿਹੜਾ 9 ਸਟਾਰ ਹੈ ਇਹਦੇ ਵਿੱਚ ਹੀ ਆਉਣਗੇ।
ਜੀ,
ਇਹਦੇ ਵਿੱਚ Tractor ਗੁੱਡੀ ਵਾਲੇ ਟਾਇਰ ਨੇ ਆਪਣੇ।
ਤੇ ਬਾਕੀ ਜਿਵੇਂ ਟਾਈਮਿੰਗ ਦੀ ਗੱਲ ਕਰੀਏ, ਪਹਿਲਾਂ ਵੀ ਆਪਣਾ ਚੈਂਪੀਅਨ ਹੀ ਆ,
ਹਾਂਜੀ ਬਾਈ ਜੀ, ਬਸ ਉਹ 1 ਤੋਂ 1.5 ਮਿੰਟ ਦੇ ਵਿੱਚ ਟਰਾਲੀ ਭਰਦਾ ਇਹ ਆਪਣਾ।
1 ਤੋਂ 1.5 ਮਿੰਟ ਦੇ ਵਿੱਚ ਟਰਾਲੀ ਫੁੱਲ ਕਰਕੇ ਦੇਊਗਾ ਤੇ ਡੀਜ਼ਲ ਸਭ ਤੋਂ ਘੱਟ ਖਾਊਗਾ।
ਹਾਂਜੀ ਬਾਈ ਜੀ, ਹਾਂਜੀ। ਹਾਂ, ਡੀਜ਼ਲ ਸਭ ਤੋਂ ਘੱਟ ਖਾਊਗਾ ਬਾਈ ਜੀ।
ਇਹ ਚੈਲੰਜ ਆਪਣਾ ਜਿਹੜਾ ਮਰਜ਼ੀ ਇਹਦੇ ਬਰਾਬਰ Mud loader ਲਾ ਲਈਏ ਆਪਾਂ ਆਲ ਇੰਡੀਆ ਦੇ ਵਿੱਚ, ਸਭ ਤੋਂ ਘੱਟ ਡੀਜ਼ਲ ਇਹ ਖਾਂਦਾ।
ਚੈਲੰਜ ਹੈ ਬਾਈ ਜੀ, ਚੈਲੰਜ ਹੈ।
ਤੇ ਵੀਰੇ ਹੁਣ ਤੱਕ ਇੱਥੇ ਤੱਕ ਆਏ ਹੋ ਤੁਸੀਂ, ਇੰਨੇ ਸਾਲਾਂ ਦਾ ਸਫ਼ਰ ਦੇਖਿਆ, ਤਾਂ ਕਿਸ ਚੀਜ਼ ਦੇ ਸਾਥ ਨਾਲ ਸਭ ਤੋਂ ਵੱਡੀ ਤੁਹਾਡੀ ਬੈਕਬੋਨ ਦੀ ਜੇ ਗੱਲ ਕਰੀਏ?
ਸਰ, ਇਹਦੇ ਵਿੱਚ ਸਾਡੇ ਵਿੱਚ ਸਭ ਤੋਂ ਵੱਡਾ ਸਹਿਯੋਗ ਸਾਡੀ ਜਿਹੜੀ ਟੀਮ ਆ, ਟੀਮ ਵਰਕ ਕਰਦੀ ਆ, ਉਹਦੇ ਵਿੱਚ ਸਾਨੂੰ ਇੱਥੇ ਤੱਕ ਪਹੁੰਚ ਤੇ ਉਹਨਾਂ ਦੀ ਪੂਰਾ ਸਹਿਯੋਗ ਹੈ।
ਜੀ। ਤੇ ਬਾਈ ਹੋਰਾਂ ਨੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਸੈਲੀਬ੍ਰੇਸ਼ਨ ਦੇ ਵਿੱਚ ਸਾਰੀ ਟੀਮ ਅੱਜ ਵੀ ਨਾਲ ਹੈ, ਤੇ ਇਹਨਾਂ ਦੇ ਨਾਲ ਹੀ ਜੇ ਕਹੀ ਆਪਣਾ ਕੰਮ ਚੱਲਦਾ
ਹਾਂਜੀ ਬਾਈ ਜੀ, ਹਾਂਜੀ, ਨਾਲ ਆ
ਹਾਂਜੀ ਹਾਂ।
ਕੰਮ ਚੱਲਦਾ। ਹਾਂਜੀ ਬਾਈ ਜੀ।
ਜੀ। ਕੀ ਤੁਸੀਂ ਦੇਖ ਸਕਦੇ ਹੋ ਲੁੱਕ ਦੇ ਵਿੱਚ ਥੋੜੇ ਬਹੁਤੇ ਚੇਂਜਸ ਕੀਤੇ ਨੇ। ਜਿਹੜੀ ਸਭ ਤੋਂ ਵੱਡੀ ਚੀਜ਼ ਹੁੰਦੀ ਆ ਵੀ ਜਿਹੜਾ 3-4 ਸਾਲਾਂ ਬਾਅਦ ਲੋਡਰ ਖਤਮ ਹੋ ਜਾਂਦਾ, ਉਹ ਇਹਨਾਂ ਨੇ ਮੇਨ ਪ੍ਰੋਬਲਮ ਦਾ ਹੱਲ ਕਰਤਾ। ਤੇ ਬਾਕੀ ਬਾਈ ਬਲੇਡ ਦੇ ਵਿੱਚ ਵੀ ਚੇਂਜ ਹੈ ਪਹਿਲਾਂ
ਹਾਂ, ਬਲੇਡ ਵਿੱਚ ਵੀ, ਇਹਦੇ ਵਿੱਚ ਵੀ ਹਾਈ ਕਾਰਬਨ ਦਾ ਬਲੇਡ ਲੱਗਿਆ ਹੈਗਾ, ਜਿਹਦੀ ਕਿ ਲਾਈਫ ਬਹੁਤ ਵਧੀਆ ਹੈਗੀ।
ਜੀ, ਉਹ ਵੀ ਪਹਿਲਾਂ ਨਾਲੋਂ ਤੁਸੀਂ ਲਾਈਫ ਵਧਾਤੀ ਬਲੇਡ ਦੀ, ਤੇ ਲੁੱਕ ਵੀ ਬਹੁਤ ਸੋਹਣੀ ਬਣਾਈ ਆ।
ਹਾਂਜੀ ਹਾਂ, ਹਾਂਜੀ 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 ਬਾਈ।
ਸੋ ਅਖੀਰ ਤੇ ਬਾਈ ਤੁਹਾਨੂੰ ਬਹੁਤ ਬਹੁਤ ਵਧਾਈ ਇੱਕ ਵਾਰ ਫਿਰ ਤੋਂ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।